ਇਨਕਲਾਬ ਵਾਲੀ ਸਰਕਾਰ ਨੇ, ਬਦਲਾਵ ਵਾਲੀ ਸਰਕਾਰ ਨੇ ਇੱਕ ਹੋਰ ਨਵਾਂ ਬਦਲਾਵ ਕਰ ਦਿੱਤਾ। ਉਹਨਾਂ ਨੇ ਬਦਲਾਵ ਵੱਡਾ ਇਹ ਕੀਤਾ ਕਿ ਜੋ ਰਿਟਾਇਰ ਪਟਵਾਰੀ ਸੀਗੇ, ਜੋ ਪਿਛਲੇ ਸਮੇਂ ਦੇ ਦੌਰਾਨ ਐਕਸਟੈਂਸ਼ਨ ਦੇ ਉੱਤੇ ਰੱਖੇ ਹੋਏ ਸੀਗੇ, ਦੁਬਾਰਾ ਫੇਰ ਉਹਨਾਂ ਨੂੰ ਐਕਸਟੈਂਸ਼ਨ ਆ ਜਿਹੜੀ ਉਹ ਦੇ ਦਿੱਤੀ ਗਈ ਛੇ ਮਹੀਨਿਆਂ ਵਾਸਤੇ ਆ ਜਿਹੜਾ, ਕਿਉਂਕਿ ਪਟਵਾਰੀਆਂ ਦੀ ਕਮੀ ਸੀਗੀ, ਇਸ ਵਜ੍ਹਾ ਕਰਕੇ ਆ ਜਿਹੜਾ ਉਹਨਾਂ ਨੂੰ ਛੇ ਮਹੀਨਿਆਂ ਵਾਸਤੇ ਆ ਜਿਹੜਾ ਜੋ ਰਿਟਾਇਰ ਹੋਣ ਵਾਲੇ ਪਟਵਾਰੀ ਸੀਗਾ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਗਈ। ਭਾਵੇਂ ਪਿਛਲੇ ਸਮੇਂ ਦੇ ਦੌਰਾਨ ਕਾਂਗਰਸ ਸਰਕਾਰ ਵੇਲੇ ਇਹ ਰੂਲ ਵੀ ਬਣਿਆ ਸੀਗਾ ਕਿ ਐਕਸਟੈਂਸ਼ਨਾਂ ਜਿਹੜੀਆਂ ਉਹ ਬੰਦ ਹੋ ਜਾਣਗੀਆਂ, ਯਾਨੀ ਕਿ ਰਿਟਾਇਰ ਹੋਣ ਤੋਂ ਬਾਅਦ ਕੋਈ ਵੀ ਅਧਿਕਾਰੀ ਆ ਜਿਹੜਾ ਉਹ ਦੁਬਾਰਾ ਤੋਂ ਉਸੇ ਪੋਸਟ ਦੇ ਉੱਤੇ ਆ ਜਿਹੜਾ ਕੰਮ ਨਹੀਂ ਕਰ ਸਕਦਾ। ਪਰ ਹੁਣ ਦੁਬਾਰਾ ਤੋਂ ਫੇਰ ਆ ਜਿਹੜਾ ਛੇ ਮਹੀਨਿਆਂ ਦਾ ਜਿਹੜਾ, ਕਿਉਂਕਿ ਤੀਹ ਜੂਨ ਤੱਕ ਸੀਗਾ, ਇਸ ਕਰਕੇ ਆ ਜਿਹੜਾ ਦੁਬਾਰਾ ਤੋਂ ਫੇਰ ਛੇ ਮਹੀਨਿਆਂ ਦਾ ਜਿਹੜਾ ਵਾਧਾ ਜਿਹੜਾ ਉਹ ਹੋਰ ਰਿਟਾਇਰ ਪਟਵਾਰੀਆਂ ਦੀ ਜੋ ਸੇਵਾ ਦੇ ਵਿੱਚ ਆ ਜਿਹੜਾ ਉਹ ਕਰ ਦਿੱਤਾ ਗਿਆ। ਇਹਦਾ ਮਤਲਬ ਇਹ ਹੈਗਾ ਕਿ ਛੇ ਤੇ ਛੇ ਬਾਰਾਂ ਮਹੀਨੇ ਹੋ ਗਏ, ਮਤਲਬ ਸਾਲ ਤੋਂ ਸਾਲ ਮਤਲਬ ਸਾਲ ਤੀਕ ਆ ਜਿਹੜਾ ਇਹ ਸਰਕਾਰ ਨੇ ਆ ਜਿਹੜਾ ਨਵੀਂ ਭਰਤੀ ਪਟਵਾਰੀਆਂ ਦੀ ਕੀਤੀ ਨਹੀਂ ਗੀ, ਨਵੇਂ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ ਗਾ। ਸਗੋਂ ਜਿਹੜੇ ਰਿਟਾਇਰ ਹੋਣ ਵਾਲੇ ਆ, ਜਿਨ੍ਹਾਂ ਨੇ ਤਾਂ ਉਮਰ ਆ ਜਿਹੜਾ ਪੈਨਸ਼ਨਾਂ ਵੀ ਲਈਆਂ, ਹੁਣ ਆ ਜਿਹੜਾ ਉਹਨਾਂ ਨੂੰ ਰਿਟਾਇਰਮੈਂਟ ਦੇ ਉੱਤੇ ਵੀ ਪੈਸੇ ਮਿਲੇ, ਇਸ ਤੋਂ ਬਾਅਦ ਆ ਜਿਹੜਾ ਉਹਨਾਂ ਦੀ ਪੈਨਸ਼ਨ ਵੀ ਲੱਗਣੀ ਹੈਗੀ ਆ, ਪਰ ਉਹਨਾਂ ਨੂੰ ਰਿਟਾਇਰ ਕਰਨ ਦੀ ਬਜਾਏ ਆ ਜਿਹੜਾ ਉਹਨਾਂ ਨੂੰ ਹੀ ਦੁਬਾਰਾ ਫਿਰ ਵਿਭਾਗ ਦੇ ਵਿੱਚ ਰੱਖ ਕੇ ਆ ਜਿਹੜਾ ਨਵੀਂ ਨੌਜਵਾਨੀ ਦੇ ਨਾਲ ਆ ਜਿਹੜਾ ਸਭ ਤੋਂ ਵੱਡਾ ਜਿਹੜਾ ਧਰੋਹ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਇਹੀ ਮਾਨ ਸਰਕਾਰ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੱਤਾ ਦੇ ਵਿੱਚ ਸੀ, ਕੈਪਟਨ ਸਰਕਾਰ ਸੱਤਾ ਦੇ ਵਿੱਚ ਸੀ, ਉਦੋਂ ਆ ਜਿਹੜਾ ਉਹਨਾਂ ਨੇ ਵੀ ਆ ਜਿਹੜਾ ਕਈ ਵਾਰੀ ਜਦੋਂ ਵੀ ਉਹ ਰਿਟਾਇਰ ਹੋ ਚੁੱਕੇ ਮੁਲਾਜ਼ਮ ਸੀਗੇ, ਮੁਲਾਜ਼ਮ ਵਰਗ ਨੂੰ ਆ ਜਿਹੜਾ ਦੁਬਾਰਾ ਤੋਂ ਫਿਰ ਡੰਗ ਟਪਾਉਣ ਦੇ ਲਈ ਆ ਜਿਹੜਾ ਨਵੀਂ ਭਰਤੀ ਨਾ ਕਰਨੀ ਪਵੇ, ਉਹਨਾਂ ਨੂੰ ਹੀ ਰੱਖਦੇ ਸੀਗੇ। ਤਾਂ ਇਹ ਸਰਕਾਰ ਆ ਜਿਹੜੀ ਉਹ ਉਦੋਂ ਖੂਬ ਰੌਲਾ ਪਾਉਂਦੀ ਸੀ। ਇਹਨਾਂ ਦੇ ਬੰਦੇ ਆ ਜਿਹੜੇ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਦੇ, ਇੱਥੋਂ ਤੱਕ ਭਗਵੰਤ ਮਾਨ ਵੀ ਖੁਦ ਕਹਿੰਦਾ ਸੀਗਾ ਕਿ ਤੁਸੀਂ ਨਵਿਆਂ ਨੂੰ ਮੌਕਾ ਦਿਓ। ਪਰ ਹੁਣ ਆ ਜਿਹੜਾ ਉਹ ਨਵਿਆਂ ਨੂੰ ਮੌਕਾ ਦੇਣ ਦੀ ਬਜਾਏ ਆ ਜਿਹੜਾ ਉਹ ਦੁਬਾਰਾ ਤੋਂ ਪੁਰਾਣੇ ਹੀ ਰੱਖ ਕੇ ਆ ਜਿਹੜੇ ਉੱਥੇ ਡੰਗਾ ਲਾਇਆ ਜਾ ਰਿਹਾ ਹੈਗਾ, ਬੁੱਤਾ ਸਾਰਿਆ ਜਾ ਰਿਹਾ। ਮਤਲਬ ਜੋ ਜਿਨ੍ਹਾਂ ਨੇ ਲੰਮਾ ਸਮਾਂ ਡਿਊਟੀ ਕੀਤੀ ਹੈਗੀ ਆ, ਲੰਮਾ ਸਮਾਂ ਤਨਖਾਹਾਂ ਦਾ ਆਨੰਦ ਮਾਣਿਆ ਹੈਗਾ, ਵਿਭਾਗ ਦੇ ਵਿੱਚ ਰਹਿ ਕੇ ਆਨੰਦ ਮਾਣਿਆ ਹੈਗਾ, ਉਹਨਾਂ ਬਜ਼ੁਰਗਾਂ ਨੂੰ ਤਾਂ ਗੱਫੇ ਵੰਡ ਰਹੀ ਹੈਗੀ ਇਹ ਮਾਨ ਸਰਕਾਰ, ਤੇ ਦੂਜੇ ਪਾਸੇ ਬੇਰੁਜ਼ਗਾਰਾਂ ਨੂੰ ਆ ਜਿਹੜਾ ਉਹ ਧੱਕੇ ਮਿਲ ਰਹੇ ਹੈਗੇ ਆ। ਤੇ ਨੌਜਵਾਨੀ ਦੇ ਨਾਲ ਆ ਜਿਹੜਾ ਸਭ ਤੋਂ ਵੱਡਾ ਧਰੋਹ ਆ ਜਿਹੜਾ ਉਹ ਕਮਾਇਆ ਜਾ ਰਿਹਾ। ਐਕਸਟੈਂਸ਼ਨ ਆ ਜਿਹੜੀ ਉਹਨਾਂ ਨੂੰ ਵਾਰੀ-ਵਾਰੀ ਆ ਜਿਹੜੀ ਉਹ ਦਿੱਤੀ ਜਾ ਰਹੀ ਹੈਗੀ ਆ। ਜੇਕਰ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਕਾਂਗਰਸ ਸਰਕਾਰ ਦੇ ਵੇਲੇ ਆ ਜਿਹੜੀ ਜੋ ਪਟਵਾਰੀਆਂ ਦੀ ਭਰਤੀ ਹੋਈ ਸੀਗੀ, ਤੇ ਉਹਨਾਂ ਦੇ ਉਸ ਪਟਵਾਰੀਆਂ ਦੀ ਭਰਤੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਦੋ ਲੱਖ ਪੱਚੀ ਹਜ਼ਾਰ ਦੇ ਕਰੀਬ ਆ ਜਿਹੜੇ ਉਸ ਸਮੇਂ ਨੌਜਵਾਨਾਂ ਦੀ ਰਜਿਸਟ੍ਰੇਸ਼ਨ ਹੋਈ ਸੀਗੀ ਪੇਪਰ ਦੇਣ ਵਾਸਤੇ। ਮਤਲਬ ਇੰਨੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਨੌਜਵਾਨ ਆ ਜਿਹੜੇ ਪਟਵਾਰੀ ਦਾ ਪੇਪਰ ਦੇਣ ਵਾਸਤੇ ਉਸ ਸਮੇਂ ਗਏ ਸੀਗੇ। ਤੇ ਉਹਨਾਂ ਦੇ ਵਿੱਚੋਂ ਤੁਹਾਨੂੰ ਦੱਸ ਦਈਏ ਕਿ ਇੱਕ ਲੱਖ ਦੇ ਕਰੀਬ ਆ ਜਿਹੜੀਆਂ ਉਹ ਲੜਕੀਆਂ ਸੀਗੀਆਂ। ਤੇ ਏਡੇ ਵੱਡੇ ਪੱਧਰ ਦੇ ਉੱਤੇ ਬੇਰੁਜ਼ਗਾਰ ਆ ਜਿਹੜੇ ਪੰਜਾਬ ਦੇ ਵਿੱਚ ਹੈਗੇ ਆ, ਪਰ ਐਕਸਟੈਂਸ਼ਨ ਆ ਜਿਹੜੀ ਉਹ ਬੇਵਜ੍ਹਾ ਜਿਹੜੇ ਲੰਬੇ ਸਮੇਂ ਤੋਂ ਤਨਖਾਹ ਲੈ ਰਹੇ ਆ ਉਹਨਾਂ ਨੂੰ ਦਿੱਤੀ ਜਾ ਰਹੀ ਆ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਬੇਰੁਜ਼ਗਾਰ ਕੁਛ ਕੁ ਉਮਰ ਹੱਦ ਦੇ ਵਿੱਚ ਆ ਜਿਹੜੀ ਉਹ ਐਕਸਟੈਂਸ਼ਨ ਦੀ ਮੰਗ ਕਰ ਰਹੇ ਆ। ਲੰਬੇ ਸਮੇਂ ਤੋਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਅਧੀਨ ਆ ਜਿਹੜੇ ਜਿਨ੍ਹਾਂ ਨੇ ਬੀਐਡ ਕੀਤੀ ਆ, ਟੈਟ ਪਾਸ ਕੀਤਾ ਜਾਂ ਹੋਰ ਡਿਗਰੀਆਂ ਕੋਰਸ ਕੀਤੇ ਹੈਗੇ ਆ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਕਰੋਨਾ ਕਾਲ ਦੇ ਦੌਰਾਨ ਦੋ ਢਾਈ ਸਾਲ ਆ ਜਿਹੜੇ ਉਹਨਾਂ ਦੇ ਖਰਾਬ ਹੋਏ ਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜ ਪੰਜ ਸਾਲ ਆ ਜਿਹੜੀ ਕੋਈ ਵੀ ਭਰਤੀ ਨਹੀਂ ਆਉਂਦੀ ਗੀ, ਤੇ ਇਸ ਸਰਕਾਰ ਨੇ ਵੀ ਹਾਲ ਤੀਕ ਸਿੱਖਿਆ ਵਿਭਾਗ ਦੇ ਵਿੱਚ ਤੇ ਸਿਹਤ ਵਿਭਾਗ ਦੇ ਵਿੱਚ ਇੱਕ ਵੀ ਭਰਤੀ ਆ ਜਿਹੜੀ ਉਹ ਕੱਢੀ ਨਹੀਂ ਹੈਗੀ ਗੀ। ਤੇ ਸਿੱਖਿਆ ਤੇ ਸਿਹਤ ਵਿਭਾਗ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੱਢੀ ਤੇ ਤਿੰਨ ਸਾਲ ਉਹ ਜਿਹੜੇ ਇਸ ਸਰਕਾਰ ਨੂੰ ਹੋਣ ਜਾ ਰਹੇ ਹੈਗੇ ਆ। ਤੇ ਇਹਨਾਂ ਦੀ ਵੀ ਇਹੀ ਮਨਸ਼ਾ ਕਿ ਜਦੋਂ ਪੰਜ ਸਾਲ ਬੀਤ ਜਾਣਗੇ ਇਸ ਤੋਂ ਬਾਅਦ ਆ ਜਿਹੜੀ ਅਸੀਂ ਭਰਤੀ ਕੱਢਾਂਗੇ। ਮਤਲਬ ਕਿੱਡਾ ਵੱਡਾ ਧਰੋਹ ਆ ਜਿਹੜਾ ਉਹ ਕੀਤਾ ਇਹਨਾਂ ਨੇ ਲੋਕਾਂ ਦੇ ਨਾਲ। ਪੰਜ ਸਾਲਾਂ ਦੇ ਵਿੱਚ ਗੱਲ ਤਾਂ ਇਹ ਆਖੀ ਗਈ ਕਿ ਸੀਗੀ ਕਿ ਹਰ ਸਾਲ ਹੀ ਭਰਤੀ ਆਊਗੀ, ਇੱਕ ਪ੍ਰੋਪਰ ਆ ਜਿਹੜਾ ਰੋਡ ਮੈਪ ਬਣੂਗਾ, ਕਦੋਂ ਪੇਪਰ ਹੋਊਗਾ, ਕਦੋਂ ਐਡਵਰਟਾਈਜ਼ਮੈਂਟ ਆਊਗੀ, ਮਤਲਬ ਸਾਰਾ ਕੁਛ ਆਖਿਆ ਸੀਗਾ। ਪਰ ਹੁਣ ਆ ਜਿਹੜਾ ਪੁਰਾਣੇ ਪਟਵਾਰੀਆਂ ਨੂੰ ਰੱਖ ਕੇ ਜਿਹੜਾ ਬੇਰੁਜ਼ਗਾਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈਗਾ। ਬੇਰੁਜ਼ਗਾਰਾਂ ਨੇ ਪਿਛਲੇ ਸਮੇਂ ਦੇ ਦੌਰਾਨ ਵੀ ਕਾਫੀ ਸੰਘਰਸ਼ ਕੀਤਾ, ਪਰ ਹਾਲ ਤੀਕ ਆ ਜਿਹੜਾ ਉਹਨਾਂ ਦੀ ਇੱਕ ਵੀ ਡਿਮਾਂਡ ਆ ਜਿਹੜੀ ਉਹ ਹੱਲ ਨਹੀਂ ਕੀਤੀ ਗਈ ਗੀ। ਇਸੇ ਕਰਕੇ ਆ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਬੈਨਰ ਦੇ ਹੇਠ ਬੀਐਡ ਟੈਟ ਪਾਸ ਯੂਨੀਅਨ ਵੱਲੋਂ ਜਿਹੜੇ ਲੋਕ ਜੋ ਕੈਂਡੀਡੇਟਸ ਜਿਨ੍ਹਾਂ ਨੇ ਬੀਐਡ ਕੀਤੀ ਆ, ਟੈਟ ਕਲੀਅਰ ਆ, ਐਮਏ ਆ, ਇਸ ਤੋਂ ਇਲਾਵਾ ਐਮਐਡ ਵੀ ਆ, ਉਹਨਾਂ ਦੇ ਵਿੱਚ ਕਈ ਆ ਜਿਹੜੇ ਨੈਟ ਵੀ ਕਲੀਅਰ ਆ, ਇਸ ਤੋਂ ਇਲਾਵਾ ਪ੍ਰੋਫੈਸਰ ਦੀਆਂ ਡਿਗਰੀਆਂ ਵੀ ਕੀਤੀਆਂ ਹੋਈਆਂ, ਉਹਨਾਂ ਨੂੰ ਹਾਲ ਤੀਕ ਆ ਜਿਹੜਾ ਕੁਛ ਨਹੀਂ ਮਿਲਿਆ ਗਾ। ਜਾਂ ਇਸ ਤੋਂ ਇਲਾਵਾ ਲੈਕਚਰਾਰ ਦੀ ਭਰਤੀ ਵਾਲੇ ਆ ਮਾਮਲਾ ਹੈਗਾ, ਜਾਂ ਆਰਟ ਐਂਡ ਕਰਾਫਟ ਵਾਲਾ ਮਾਮਲਾ ਹੈਗਾ, ਜਾਂ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਵਾਲਾ ਮਾਮਲਾ ਹੈਗਾ। ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਆ ਪਿਛਲੇ ਦਿਨੀ ਆ ਜਿਹੜਾ ਸੱਤ ਤਰੀਕ ਨੂੰ ਆ ਜਲੰਧਰ ਵੀ ਪ੍ਰੋਟੈਸਟ ਕੀਤਾ ਸੀਗਾ, ਮੀਟਿੰਗ ਮਿਲੀ, ਪਰ ਮੀਟਿੰਗਾਂ ਦੇ ਵਿੱਚ ਜਾ ਕੇ ਬਣਦਾ ਕੁਛ ਨਹੀਂ ਗਾ। ਪਹਿਲੀ ਗੱਲ ਤਾਂ ਮਿਨਿਸਟਰ ਸਾਹਿਬ ਹੁੰਦੇ ਨਹੀਂ ਗੇ ਉਸ ਮੀਟਿੰਗ ਦੇ ਵਿੱਚ, ਜੇ ਹੁੰਦੇ ਵੀ ਆ ਤਾਂ ਉਸ ਮੀਟਿੰਗ ਦੇ ਵਿੱਚੋਂ ਸਿਰਫ ਤੇ ਸਿਰਫ ਲਾਰਾ ਮਿਲ ਰਿਹਾ, ਵਾਰ-ਵਾਰ ਲਾਰੇ ਲਾ ਲਾ ਕੇ ਜਿਹੜਾ ਇਸ ਸਰਕਾਰ ਨੇ ਤਿੰਨ ਸਾਲਾਂ ਦੇ ਕਰੀਬ ਆ ਜਿਹੜਾ ਉਹ ਟਪਾ ਲਏ ਹੈਗੇ ਆ। ਤੇ ਹਾਲ ਤੀਕ ਇੱਕ ਵੀ ਭਰਤੀ ਹੈ ਜਿਹੜੀ ਸਿੰਗਲ ਭਰਤੀ ਵੀ ਜਿਹੜੀ ਇਹਨਾਂ ਨੇ ਨਾ ਸਿਹਤ ਵਿਭਾਗ ਦੇ ਵਿੱਚ ਦਿੱਤੀ ਹੈ ਤੇ ਨਾ ਹੀ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਇੱਕ ਵੀ ਭਰਤੀ ਹੈ ਜਿਹੜੀ ਇਹਨਾਂ ਨੇ ਕੱਢੀ ਹੈਗੀ ਆ। ਤੇ ਪਰ ਸਿਰਫ ਤੇ ਸਿਰਫ ਲਾਰੇ ਲਾਏ ਜਾ ਰਹੇ ਆ। ਇਸ ਤਰੀਕੇ ਨਾਲ ਪਟਵਾਰੀਆਂ ਨੂੰ ਦੁਬਾਰਾ ਤੋਂ ਆ ਜਿਹੜਾ ਜੋ ਸੇਵਾ ਮੁਕਤ ਜਿਨ੍ਹਾਂ ਨੇ ਹੋਣਾ ਹੈਗਾ ਉਹਨਾਂ ਨੂੰ ਵਾਰੀ-ਵਾਰੀ ਭਰਤੀ ਕਰਕੇ ਆ ਜਿਹੜਾ ਬੇਰੁਜ਼ਗਾਰਾਂ ਦੇ ਜ਼ਖਮਾਂ ਦੇ ਉੱਤੇ ਆ ਜਿਹੜਾ ਉਹ ਲੂਣ ਛਿੜਕਣ ਦਾ ਕੰਮ ਆ ਇਹ ਸਰਕਾਰ ਇਹ ਸਰਕਾਰ ਆ ਜਿਹੜੀ ਉਹ ਕਰ ਰਹੀ ਹੈਗੀ। ਸੋ ਕਿਤੇ ਨਾ ਕਿਤੇ ਬਹੁਤ ਦੁਖਦ ਗੱਲ ਹੈਗੀ ਆ, ਜਿਨ੍ਹਾਂ ਗੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀਗੀ, ਹੁਣ ਉਹਨਾਂ ਗੱਲਾਂ ਤੋਂ ਆ ਜਿਹੜੀ ਇਹ ਸਰਕਾਰ ਪਿੱਠ ਕਰਕੇ ਖੜ੍ਹ ਗਈ ਹੈ। ਉਹਨਾਂ ਹੀ ਗੱਲਾਂ ਦੀ ਸਿਰਫ ਤੇ ਸਿਰਫ ਗੱਲਾਂ ਦਾ ਕੜਾਹ ਬਣਾਇਆ ਜਾ ਰਿਹਾ ਹੈਗਾ ਮਾਨ ਸਾਹਿਬ ਵੱਲੋਂ, ਸਿਰਫ ਸਿਰਫ ਡਰਾਮੇ ਕੀਤੇ ਜਾ ਰਹੇ। ਜੇਕਰ ਡਰਾਮਿਆਂ ਦੇ ਵਿੱਚ ਨੰਬਰ ਵਨ ਕਿਸੇ ਵਿਅਕਤੀ ਨੂੰ ਗਿਣਿਆ ਜਾਣਾ ਹੋਵੇ ਤਾਂ ਉਹ ਸਾਡੇ ਪੰਜਾਬ ਦੇ ਸੀ ਐਮ ਭਗਵੰਤ ਮਾਨ ਕਹੇ ਜਾ ਸਕਦੇ, ਕਿਉਂਕਿ ਵਾਰ-ਵਾਰ ਆ ਜਿਹੜੇ ਸਿਰਫ ਡਰਾਮੇ, ਸਿਰਫ ਗੱਲਾਂ ਨਾਲ, ਭਾਸ਼ਣਾਂ ਦੇ ਨਾਲ ਆ ਜਿਹੜੇ ਲੋਕਾਂ ਦਾ ਢਿੱਡ ਭਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਕੀਤਾ ਜਿਹੜਾ ਅਸਲ ਦੇ ਵਿੱਚ ਕੁਛ ਨਹੀਂ ਜਾ ਰਿਹਾ ਹੈਗਾ। ਹਾਲ ਤੀਕ ਆ ਜਿਹੜਾ ਇਹਨਾਂ ਨੇ ਕੋਈ ਵੀ ਕੰਮ ਆ ਜਿਹੜਾ ਉਹ ਸਿਰੇ ਨਹੀਂ ਚਾੜਿਆ ਹੈਗਾ। ਸਾਰੇ ਦੇ ਸਾਰੇ ਲੋਕ ਆ ਜਿਹੜੇ, ਸਾਰੇ ਦੇ ਸਾਰੇ ਵਰਗ ਆ ਜਿਹੜੇ ਇਹਨਾਂ ਤੋਂ ਦੁਖੀ ਆ। ਜੇਕਰ ਦੁਖੀ ਨਾ ਹੁੰਦੇ ਤਾਂ ਇਸ ਵਾਰ ਜੋ ਲੋਕ ਸਭਾ ਦੇ ਇਲੈਕਸ਼ਨ ਹੋਏ ਆ ਤਾਂ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਜੀ ਤੇਰ੍ਹਾਂ ਦੇ ਵਿੱਚੋਂ ਤੇਰ੍ਹਾਂ ਸੀਟਾਂ ਜਿਹੜੀਆਂ ਉਹ ਲੈ ਕੇ ਆਵਾਂਗੇ, ਪਰ ਤੁਸੀਂ ਦੇਖੋ ਕਿ ਲੋਕਾਂ ਨੇ ਇੱਕ ਵਾਰੀ ਆ ਜਿਹੜਾ ਅੱਗੋਂ ਏਕਾ ਹੀ ਚੱਕਤਾ ਤੇ ਹਲੇ ਆ ਜਿਹੜੇ ਜਿੱਥੇ ਵੀ ਇਹਨਾਂ ਦੇ ਮਿਨਿਸਟਰ ਜਾਂਦੇ ਹੈਗੇ ਆ ਉਹਨਾਂ ਨੂੰ ਆ ਜਿਹੜੇ ਉਹ ਸਵਾਲ ਕਰ ਰਹੇ ਆ। ਤੇ ਬੇਰੁਜ਼ਗਾਰ ਵੀ ਦੁਬਾਰਾ ਤੋਂ ਫੇਰ ਇਹ ਵੀ ਨਾਲ ਲੱਗਮੀ ਤੁਹਾਨੂੰ ਜਾਣਕਾਰੀ ਸਾਂਝੀ ਕਰਦੀ ਕਿ ਬੇਰੁਜ਼ਗਾਰ ਦੁਬਾਰਾ ਤੋਂ ਫੇਰ ਆਉਣ ਵਾਲੇ ਐਤਵਾਰ ਅਠਾਈ ਤਰੀਕ ਨੂੰ ਆ ਜਿਹੜਾ ਉਹ ਸੰਗਰੂਰ ਵੱਲ ਫੇਰ ਚਾਲੇ ਪਾਉਣਗੇ। ਉੱਥੇ ਜਾ ਕੇ ਹੋਣਾ ਤਾਂ ਕੀ ਆ, ਬਸ ਇੱਕ ਵਾਰੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਕਿ ਅਸੀਂ ਇੱਥੇ ਪ੍ਰੋਟੈਸਟ ਕਰਤਾ, ਪਰ ਪ੍ਰੋਟੈਸਟ ਦੇ ਅੱਗੇ ਵੀ ਆ ਜਿਹੜੀ ਇਹ ਸਰਕਾਰ ਝੁਕ ਨਹੀਂ ਰਹੀਗੀ। ਬੜੇ ਹੀ ਬੇਸ਼ਰਮ ਹੋ ਚੁੱਕੇ ਆ ਨੌਜਵਾਨਾਂ ਦੇ ਆ ਜਿਹੜੇ ਉਹਨਾਂ ਨੇ ਨੌਜਵਾਨਾਂ ਦੇ ਨਾਲ ਆ ਜਿਹੜਾ ਇਹਨਾਂ ਨੇ ਬਹੁਤ ਵੱਡਾ ਧਰੋਹ ਕਮਾਇਆ ਹੈਗਾ। ਸੋ ਕਿਤੇ ਨਾ ਕਿਤੇ ਮਾਨ ਸਰਕਾਰ ਤੀਕ ਇਹ ਵੀਡੀਓ ਪਹੁੰਚਾਓ, ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਬਲਰਾਜ ਮੌੜ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।